ਬਹੁਤੀ ਵਾਰ ਇਹ ਕਿਹਾ ਜਾਂਦਾ ਕਿ ਇਹਨੂੰ ਕਰਵਾਉਣ ਦੇ ਪਿੱਛੇ ਇੱਕ ਖਾਸ ਪਾਰਟੀ ਸੀਗੀ ਜਾਂ ਇੱਕ ਖਾਸ ਆਗੂ ਸੀਗੀ, ਪਰ ਆਪਾਂ ਪਿਛਲੇ ਸਮੇਂ ਦੇ ਦੌਰਾਨ 41 ਸਾਲ ਦੇ ਦੌਰਾਨ ਬਹੁਤ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਇਸ ਪੰਜਾਬ ਦੇ ਖਿੱਤੇ ਦੇ ਵਿੱਚ ਜਾਂ india ਦੇ ਵਿੱਚ ਆਈਆਂ। ਹੁਣ ਵੀ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਬਿੱਪਰਵਾਦੀ ਧਿਰ ਹੈ ਬੀਜੇਪੀ, ਉਹਦੇ ਵੱਲੋਂ ਪਿਛਲੇ 40 ਸਾਲਾਂ ਦੇ ਦੌਰਾਨ ਇਹ ਗੱਲ ਕਹੀ ਜਾਂਦੀ ਰਹੀ ਕਿ ਇੰਦਰਾ ਗਾਂਧੀ ਤਾਂ ਹਮਲਾ ਕਰਦੀ ਨਹੀਂ ਸੀਗੀ ਜੀ। ਅਡਵਾਨੀ ਨੇ ਆਪਣੀ ਕਿਤਾਬ ਦੇ ਵਿੱਚ ਇਹ ਗੱਲ ਲਿਖੀ, ਜਿਹੜਾ ਅਟਲ ਬਿਹਾਰੀ ਵਾਜਪਾਈ ਸੀਗਾ ਉਹਦੇ ਵੱਲੋਂ ਅਖਬਾਰਾਂ ਦੇ ਵਿੱਚ ਦਿੱਤੇ ਉਸ ਸਮੇਂ ਦੇ ਬਿਆਨ ਮਿਲ ਜਾਂਦੇ ਆ। ਸੋ ਉਹ ਸਦਾ ਹੀ ਇਹ ਕਹਿੰਦੇ ਰਹੇ ਕਿ ਉਹ ਪਾਰਟੀ ਜਾਂ ਉਹ ਆਗੂ ਹਮਲਾ ਨਹੀਂ ਸੀ ਕਰਦੀ, ਇੰਦਰਾ ਗਾਂਧੀ ਜਾਂ ਕਾਂਗਰਸ ਪਾਰਟੀ, ਅਸੀਂ ਉਹਦੇ ਕੋਲੋਂ ਹਮਲਾ ਕਰਵਾਇਆ। ਪਰ ਅੱਜ ਆਪਾਂ ਦੇਖੀਏ 41 ਸਾਲ ਬਾਅਦ ਸਥਿਤੀ ਕੀ ਹੈ, ਉਸੇ ਹੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੰਜਾਬ ਇਕਾਈ ਹੈ ਉਹ 1 ਜੂਨ ਨੂੰ, 1 ਜੂਨ 2025 ਨੂੰ, ਅੱਜ ਤੋਂ 7-8 ਦਿਨ ਪਹਿਲਾਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾਉਂਦੇ ਆ, ਸਾਰੇ ਜਿੰਨੇ ਵੀ ਆ ਫੇਸਬੁੱਕ ਹੋਰ ਜਿੰਨੇ ਇਸ ਤਰ੍ਹਾਂ ਦੇ ਸਾਧਨ ਹੈਗੇ, ਉਹਦੇ ਵਿੱਚ ਉਹ ਕਹਿੰਦੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਦਰਬਾਰ ਸਾਹਿਬ ਦੇ ਉੱਪਰ ਕੀਤੇ ਗਏ ਹਮਲੇ ਦੇ ਪਹਿਲੇ ਦਿਨ ਸ਼ਹੀਦ ਹੋਏ ਸਮੂਹ ਸ਼ਹੀਦਾਂ ਨੂੰ ਸਨਿਮਰ ਪ੍ਰਣਾਮ। ਫਿਰ ਜਦੋਂ ਗੱਲ ਬਹੁਤ ਚਰਚਾ ਦੇ ਵਿੱਚ ਆ ਜਾਂਦੀ, ਬੇਸ਼ੱਕ ਉਹ ਹਟਾ ਦਿੰਦੇ ਆ ਉਸ ਪੋਸਟ ਨੂੰ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਨਹੀਂ ਸੀ ਪਾਈ। ਸੁਨੀਲ ਜਾਖੜ ਜਿਹੜਾ ਉਸ ਪਾਰਟੀ ਦਾ ਪ੍ਰਧਾਨ ਹੈ ਪੰਜਾਬ ਦਾ, ਉਹਨੇ ਅਖਬਾਰਾਂ ਵਾਲਿਆਂ ਨੇ ਉਹਦੇ ਨਾਲ ਗੱਲ ਕੀਤੀ, ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਤੁਸੀਂ ਇਸ ਗੱਲ ਦਾ ਮਸਲਾ ਨਾ ਬਣਾਓ ਕਿ ਅਸੀਂ ਉਹ ਸ਼ਬਦਾਵਲੀ ਵਰਤੀ ਜਿਹੜੀ ਸਿੱਖ ਵਰਤਦੇ ਆ ਰਹੇ ਆ, ਸ਼ਹੀਦ ਕਹਿਣਾ, ਹਮਲਾ ਕਹਿਣਾ, ਤੁਸੀਂ ਸਾਡੀ ਭਾਵਨਾ ਨੂੰ ਸਮਝੋ। ਸੋ ਕਹਿਣ ਦਾ ਭਾਵ ਇਹ ਹੈ ਕਿ ਇਹ ਜਿਹੜਾ ਹਮਲਾ ਹੋਇਆ ਉਹ ਇੰਨਾ ਜ਼ਿਆਦਾ ਗਲਤ ਸੀ ਕਿ ਅੱਜ ਜਿਨ੍ਹਾਂ ਨੇ ਕੀਤਾ ਸੀ ਨਾ ਤਾਂ ਉਹ ਉਹਨੂੰ ਸਹੀ ਠਹਿਰਾ ਪਾ ਰਹੇ ਹੈ, ਉਹ ਵੀ ਨਹੀਂ ਕਹਿੰਦੇ ਕਿ ਇਹ ਸਹੀ ਸੀਗਾ। ਜਿਹੜੇ ਸਦਾ ਇਹ ਕਲੇਮ ਕਰਦੇ ਸੀਗੇ ਜਾਂ ਇਹ ਦਾਅਵਾ ਕਰਦੇ ਸੀ ਕਿ ਅਸੀਂ ਇਹ ਹਮਲਾ ਕਰਵਾਇਆ, ਅੱਜ ਉਹ ਵੀ ਇਸ ਗੱਲ ਦੀ ਦੁਨੀਆ ਦੇ ਵਿੱਚ ਬਾਂਹ ਉੱਚੀ ਕਰਕੇ ਨਹੀਂ ਕਹਿ ਸਕਦੇ ਕਿ ਹਾਂ ਇਹ ਸਹੀ ਸੀਗਾ ਤੇ ਅਸੀਂ ਕਰਵਾਇਆ, ਕਿਉਂਕਿ ਉਹ ਇੰਨਾ ਜ਼ਿਆਦਾ ਪ੍ਰਤੱਖ ਸੀ ਕਿ ਸਾਡੇ ਸ਼ਹੀਦਾਂ ਦਾ ਜਿਹੜਾ ਖੂਨ ਡੁੱਲਿਆ ਉਹਨੇ ਇਸ ਬਦਲੇ ਹੋਏ ਹਾਲਾਤ ਦੇ ਵਿੱਚ ਇਹ ਸੱਚ ਦੁਨੀਆ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ। ਉਸ ਸਮੇਂ ਸਿੱਖ ਸਹੀ ਸੀਗੇ ਤੇ ਜਿਹੜੀਆਂ ਹਕੂਮਤਾਂ ਸੀਗੀਆਂ ਉਹ ਗਲਤ ਸੀਗੀਆਂ। ਕਿਸੇ ਵੀ ਸਰਕਾਰ ਦੇ, ਕਿਸੇ ਵੀ ਰਾਜ ਦੇ ਵਾਸਤੇ ਉਸ ਰਾਜ ਦੇ ਕਾਇਮ ਹੁੰਦਿਆਂ ਜਨਤਕ ਬਿਰਤਾਂਤ ਦੇ ਵਿੱਚ ਉਹਦੀ ਗੱਲ ਗਲਤ ਸਾਬਤ ਹੋ ਜਾਏ, ਇੱਕ ਉਹਦੇ ਖਿਲਾਫ ਲੜਨ ਵਾਲੀ ਧਿਰ ਜਿਹਨੂੰ ਹਕੂਮਤ ਇਹ ਸਮਝਦੀ ਹੋਵੇ ਕਿ ਅਸੀਂ ਇਹਨਾਂ ਨੂੰ ਮਾਰ ਕੇ ਖਤਮ ਕਰ ਦਿੱਤਾ ਸੀ, ਉਹਨਾਂ ਦੀ ਗੱਲ ਦੁਨੀਆ ਦੇ ਵਿੱਚ ਸਹੀ ਸਾਬਤ ਹੋ ਜਾਏ, ਇਹ ਬਹੁਤ ਵੱਡੀ ਗੱਲ ਹੁੰਦੀ।